ਮੰਮੀ ਦੀ ਥੋੜੀ ਸਵੇਰੇ ਬਹਿਸ ਹੋਈ ਸੀ। ਮੈਂ ਕਿਹਾ ਚਲੋ ਕੰਮ ਨਹੀਂ ਕੀਤਾ, ਫਿਰ ਮੈਂ ਗੁੱਸੇ 'ਚ ਉਹਨੂੰ ਬੋਲਣ ਲੱਗਾ, ਮੈਂ ਗਾਲਾਂ ਕੱਢੀਆਂ, ਮਾਰਿਆ ਨਹੀਂ, ਬਸ ਗਾਲਾਂ ਹੀ ਕੱਢੀਆਂ ਉਹਨੂੰ ਤੇ ਉੱਚੀ ਉੱਚੀ ਰੋਣ ਲੱਗੀ। ਉਹ ਸਾਲੇ ਮੇਰੇ, ਸੱਸ ਸਹੁਰਾ ਤੇ ਪੰਜ ਛੇ ਜਣੇ ਹੋਰ ਸੀਗੇ ਜਿਹੜੇ ਮੈਂ ਦੇਖੇ ਨਹੀਂ। ਉਹਦਾ ਉਹ ਸੋਟੀ ਤੇ ਡਾਂਗ ਸੀ ਉਹਨਾਂ ਨੇ ਤੇ ਇੱਕ ਉਹ ਚੁਗਾਠ ਸੀਗੀ, ਉਹ 'ਚ ਕਿੱਲ ਲੱਗੇ ਹੋਏ ਸੀਗੇ, ਉਹ ਜਿਹੜੇ ਮੇਰੇ ਡੈਡੀ ਦੇ ਮਾਰੇ ਸਿਰ ਤੇ ਉਹਨਾਂ ਨੇ।
ਮਤਲਬ ਮੇਰੀ ਸੱਸ ਹੈਗੀ ਆ ਜਿਹੜੀ, ਘਰ ਵਾਲੇ ਜਿੱਦਾਂ ਆਉਂਦੇ ਘਰੇ ਉੱਦਾਂ ਹੀ ਮਤਲਬ ਘਰ ਦੀ ਸਾਰੀ ਗੱਲ ਦੱਸਦੇ ਵੀ ਇਹ ਰੋਟੀ ਨਹੀਂ ਬਣਾਉਂਦੀ ਹੈ, ਕੁਛ ਨਹੀਂ ਕਰਦੀ, ਸਾਰਾ ਦਿਨ ਸੁੱਤੀ ਰਹਿੰਦੀ ਹੈ ਅਤੇ ਇਹ ਸਾਰਾ ਕੰਮ ਮੈਂ ਕਰਦੀ ਹਾਂ, ਨਿਆਣੇ ਵੀ ਮੈਂ ਸਾਂਭਦੀ ਹਾਂ, ਇਹ ਕੁਛ ਨਹੀਂ ਕਰਦੀ ਹੈਗੀ ਆ, ਸੁੱਤੀ ਰਹਿੰਦੀ। ਪਰ ਲੇਕਿਨ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ ਆ। ਪਰ ਉਹ ਮੈਨੂੰ ਉਲਟਾ ਕੁਟਵਾਉਣ ਵਾਸਤੇ ਕਹਿੰਦੇ ਆ ਵੀ ਇਹ ਕੁਛ ਨਹੀਂ ਕਰਦੀ, ਪਰ ਕਰਦੀ ਮੈਂ ਹੀ ਆ ਸਾਰਾ ਕੁਛ, ਰੋਟੀ ਵੀ ਮੈਂ ਹੀ ਬਣਾਉਣੀ ਆ, ਕੱਪੜੇ ਵੀ ਧੋਣੇ, ਨਿਆਣੇ ਨੂੰ ਵੀ ਦੇਖਣਾ ਮਾੜਾ, ਸਭ ਕੁਛ ਕਰਨ ਤੋਂ ਬਾਅਦ ਕਹਿ ਦਿੰਦੇ ਸਿੱਧਾ ਹੀ ਝੂਠ ਵੀ ਇਹ ਕੁਛ ਨਹੀਂ ਕਰਦੀ ਹੈਗੀ, ਮੈਂ ਕੀਤਾ ਹੋਇਆ ਸਾਰਾ ਕੁਛ।
ਅੱਛਾ, ਹੁਣ ਜਿਹੜੀ ਕੁੱਟਮਾਰ ਹੋਈ ਹੈ ਪਰਸੋਂ ਦੀ, ਪਰਸੋਂ ਦਾ ਕੀ ਮਾਮਲਾ, ਇਸੇ ਗੱਲ ਨੂੰ ਲੈ ਕੇ ਹੋਇਆ ਕਿ ਰੋਟੀ ਪਾਣੀ ਨਹੀਂ ਬਣਾਉਂਦੀ?
ਹਾਂਜੀ। ਹਾਂਜੀ, ਪਰ ਦੁਪਹਿਰੇ ਮੈਂ ਵੀ ਰੋਟੀ ਪਾਣੀ ਵੀ ਬਣਾਈ ਸੀ।
ਉਹਦੇ
ਸ਼ਾਮੀ ਮਾੜਾ ਕੰਮ ਸੱਸ ਨੇ ਕਿਹਾ ਵੀ ਮੈਂ ਘਿਓ ਬਣਾਉਣਾ ਅਤੇ ਘਿਓ ਬਣਾਉਂਦੇ ਬਣਾਉਂਦੇ ਉਹਨਾਂ ਨੇ ਸਬਜ਼ੀ ਬਣਾ ਲਈ ਅਤੇ ਘਰ ਵਾਲਾ ਆਇਆ, ਉੱਦਾਂ ਹੀ ਕਹਿੰਦੇ ਵੀ ਇਹਨੇ ਸਬਜ਼ੀ ਨਹੀਂ ਬਣਾਈ, ਮੈਂ ਅੱਜ ਰੋਟੀ ਬਣਾਈ ਆ, ਇਹਨੇ ਕੁਛ ਨਹੀਂ ਕੀਤਾ ਹੈਗਾ। ਉਹ ਕਹਿੰਦੇ ਕਿ ਵੀ ਤੂੰ ਨਹੀਂ ਕੁਛ ਕੀਤਾ, ਬਸ ਇੰਨੇ 'ਚ ਕੁੱਟਣ ਲੱਗ ਗਏ ਮੈਨੂੰ।
ਕਹਿਣ ਦਾ ਮਤਲਬ ਤੁਹਾਡੀ ਜਿਹੜੀ ਸੱਸ ਹੈ ਉਹੀ ਤਾਂ ਜਿਹੜੇ ਤੁਹਾਡੇ ਹਸਬੰਡ ਆ ਉਹਨੂੰ ਕਹਿੰਦੇ ਵੀ ਕੰਮ ਨਹੀਂ ਕਰਦੀ ਆ ਕੇ, ਇਸ ਗੱਲ ਨੂੰ ਲੈ ਕੇ ਜਿਹੜਾ ਤੁਹਾਡੇ ਨਾਲ ਲੜਦਾ ਹੈ।
ਹਾਂਜੀ। ਹਾਂਜੀ, ਹਾਂਜੀ। ਹਾਂਜੀ। ਹਾਂਜੀ।
ਤੇ ਇਸ ਪਹਿਲਾਂ ਵੀ ਕਦੇ ਇਹ
ਪਹਿਲਾਂ ਨਹੀਂ, 7 ਸਾਲ ਹੋ ਗਏ ਇੱਦਾਂ ਹੀ ਕਰਦੇ ਨੇ।
ਅੱਛਾ ਲਗਾ।
ਸਾਲੇ ਨੇ ਕੁੱਟ ਦਿੱਤਾ ਆਪਣਾ ਹੀ ਜੀਜਾ, ਭੈਣ ਨੇ ਕੀਤੀ ਸੀ ਭਰਾ ਨੂੰ ਸ਼ਿਕਾਇਤ, ਜੀਜੇ ਨੇ ਕੀਤੀ ਸੀ ਭੈਣ ਨਾਲ ਕੁੱਟਮਾਰ। ਲੁਧਿਆਣੇ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਸਾਲੇ ਨੇ ਆਪਣੇ ਹੀ ਜੀਜੇ ਦਾ ਕੁੱਟ-ਕੁੱਟ ਕੇ ਸਿਰ ਪਾੜ ਦਿੱਤਾ। ਜਾਣਕਾਰੀ ਮੁਤਾਬਿਕ ਮੁੰਡੇ ਨੇ ਦੱਸਿਆ ਕਿ ਉਸ ਦਾ ਜੀਜਾ ਉਸ ਦੀ ਭੈਣ ਨਾਲ ਕੁੱਟਮਾਰ ਕਰਦਾ ਸੀ ਤੇ ਜਿਸ ਤੋਂ ਬਾਅਦ ਜਦੋਂ ਉਹ ਆਪਣੇ ਪਰਿਵਾਰ ਨਾਲ ਉਹਨਾਂ ਦੇ ਘਰ ਗਏ ਤਾਂ ਉਸ ਦੇ ਜੀਜੇ ਵੱਲੋਂ ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਇਹ ਘਟਨਾ ਵਾਪਰੀ। ਉਧਰ ਜੀਜੇ ਵੱਲੋਂ ਵੀ ਦੱਸਿਆ ਗਿਆ ਕਿ ਉਸ ਦੀ ਘਰਵਾਲੀ ਘਰ ਦਾ ਕੋਈ ਕੰਮ ਨਹੀਂ ਸੀ ਕਰਦੀ ਤੇ ਜਦ ਉਸਨੇ ਇਸ ਗੱਲ ਲਈ ਉਸ ਨੂੰ ਗੁੱਸੇ 'ਚ ਬੋਲਿਆ ਤਾਂ ਉਸਨੇ ਆਪਣੇ ਭਰਾ ਨੂੰ ਸ਼ਿਕਾਇਤ ਕਰ ਦਿੱਤੀ ਤੇ ਜਿਸ ਤੋਂ ਬਾਅਦ ਸਾਲੇ ਨੇ ਮੁੰਡੇ ਬੁਲਾ ਕੇ ਆਪਣੇ ਜੀਜੇ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ।
ਸ਼ਰਵਨ।
ਬ੍ਰਦਰ, ਘਰ ਦੇ ਵਿੱਚ ਹਮਲਾ ਕੀਤਾ ਕਹਿੰਦੇ ਕਿ ਆਪਣੇ ਜੀਜੇ ਤੇ ਹੀ, ਮਾਮਲਾ ਕੀ ਸੀ?
ਮਾਮਲਾ ਭਾਈ ਇਹ ਸੀਗਾ ਕਿ ਰਾਤੀ ਮੇਰੇ ਪਾਪਾ ਨੂੰ ਫੋਨ ਆਇਆ ਸੀ ਉੱਧਰੋਂ, ਅਤੇ ਉੱਧਰੋਂ ਕੋਈ ਬੋਲ ਨਹੀਂ ਰਿਹਾ ਸੀ, ਮੇਰੀ ਭੈਣ ਦੀ ਆਵਾਜ਼ ਆ ਰਹੀ ਸੀ ਪਿੱਛੋਂ ਰੋਣ ਦੀ।
ਹੂੰ ਹੂੰ ਠੀਕ ਹੈ।
ਅਤੇ ਇਹਨਾਂ ਨੇ ਹੈਲੋ ਹੈਲੋ ਕੀਤਾ, ਕੋਈ ਕੁਛ ਨਹੀਂ ਪਿੱਛੋਂ ਬੋਲਿਆ।
ਠੀਕ ਹੈ।
ਅਤੇ ਜਦੋਂ ਫਿਰ ਅਸੀਂ ਅੱਕ ਕੇ ਮੇਰੇ ਪਾਪਾ ਨੇ ਕਈ ਵਾਰ ਫੋਨ ਕੀਤਾ, ਉਹਨਾਂ ਨੇ ਚੱਕਿਆ ਨਹੀਂ। ਫਿਰ ਐਂਡ 'ਚ ਜਾ ਕੇ ਅਸੀਂ ਰਾਤੀ 11 ਕੁ ਵਜੇ ਉਹਨਾਂ ਦੇ ਘਰ ਗਏ ਅਤੇ ਅਸੀਂ ਦੇਖਣ ਗਏ ਕਿ ਕੀ ਹੋਇਆ ਕੀ ਆ, ਰੋ ਕਿਉਂ ਰਹੀ ਹੈ, ਅਸੀਂ ਪੁੱਛਣ ਗਏ ਸੀਗੇ।
ਹੂੰ
ਅਤੇ ਜਦੋਂ ਉਹਦੇ ਘਰ ਗਏ ਤਾਂ ਜਿਹੜਾ ਉਹਦਾ ਘਰ ਵਾਲਾ ਸੀ ਮੇਰੀ ਸਿਸਟਰ ਦਾ, ਉਹ ਆ ਕੇ ਔਖਾ ਹੋ ਕੇ ਮੇਰੇ ਪਾਪਾ ਨਾਲ ਬੋਲਣ ਲੱਗ ਗਿਆ, ਬਦਤਮੀਜ਼ੀ ਕਰਨ ਲੱਗ ਗਿਆ, ਕੋਲਰ ਫੜ ਲਿਆ ਅਤੇ ਮੈਂ ਖੜ੍ਹਾ ਦੇਖ ਨਹੀਂ ਸਕਦਾ ਸੀ।
ਹੂੰ ਉਸ ਤੋਂ ਬਾਅਦ ਹੱਥ ਪਈ ਉਹ।
ਅਤੇ ਉਸ ਤੋਂ ਬਾਅਦ ਹੱਥਾਪਾਈ ਸਾਡੇ ਦੋਨਾਂ ਵਿੱਚ ਹੋ ਗਈ। ਉਸ ਤੋਂ ਬਾਅਦ ਫਿਰ ਜਦੋਂ ਗਲੀ 'ਚ ਬਾਹਰ ਆਏ ਅਤੇ ਉਸ ਤੋਂ ਬਾਅਦ ਅਸੀਂ ਬਸ ਮੁਹੱਲੇ ਵਾਲੇ ਨੇ ਚਲੋ ਵਿੱਚ ਕੁਝ ਆਏ ਸੀਗੇ, ਉਹ ਰੋਕ ਰਹੇ ਸੀਗੇ, ਕੋਈ ਨਹੀਂ ਅਸੀਂ ਸਵੇਰੇ ਗੱਲ ਕਰਦੇ।
ਹੂੰ ਹੂੰ
ਅਸੀਂ ਚੱਲੇ ਹੀ ਸੀਗੇ, ਪਰ ਪਿੱਛੋਂ ਉਹਨਾਂ ਨੇ ਹਮਲਾ ਕਰਤਾ।
ਅੱਛਾ, ਵੀਡੀਓ ਦੇ ਵਿੱਚ ਦਿਖ ਰਿਹਾ ਕਿ 5 ਤੋਂ 7 ਨੌਜਵਾਨ ਹੈ, ਉਹ ਫੈਮਿਲੀ ਮੈਂਬਰ ਵੀ ਕਹਿ ਰਹੇ ਕਿ ਇਹਨਾਂ ਨੇ ਮੁੰਡੇ ਲਿਆ ਕੇ ਹਮਲਾ ਕੀਤਾ।
ਮੁੰਡਾ ਕੋਈ ਨਹੀਂ ਸੀਗਾ, ਸਿਰਫ ਫੈਮਿਲੀ ਮੈਂਬਰ ਸੀਗੇ।
ਉਸਦੀ ਮਾਤਾ ਤੇ ਤੁਸੀਂ ਡਾਂਗ ਮਾਰੀ ਹੈ ਵੀਡੀਓ ਦੇ ਹਿਸਾਬ ਦੇ।
ਮਾਰੀ ਸੀਗੀ ਭਾਜੀ, ਪਰ ਉਹ ਤਾਂ ਮਾਰੀ ਸੀਗੀ ਕਿਉਂਕਿ ਮੇਰੇ ਫੈਮਿਲੀ 'ਤੇ ਹਮਲਾ ਪਿੱਛੋਂ ਕਰਨਾ ਸ਼ੁਰੂ ਕੀਤਾ ਸੀਗਾ, ਉਹ ਤਾਂ ਕਰਕੇ ਉਹ ਸਰੀਆ ਲੈ ਕੇ ਆਇਆ ਸੀਗਾ ਪਿੱਛੋਂ ਮੇਰੇ ਪਾਪਾ ਦੇ। ਜੇ ਮੈਂ ਨਾ ਰੋਕਦਾ, ਉਹਨਾਂ ਦਾ ਸਿਰ ਖੁੱਲ੍ਹ ਜਾਣਾ ਸੀ ਕੱਲ੍ਹ।
ਮੰਮੀ ਦੀ ਥੋੜ੍ਹੀ ਸਵੇਰੇ ਬਹਿਸ ਹੋਈ ਸੀ, ਮੈਂ ਕੰਮ 'ਤੇ ਚਲਾ ਗਿਆ। ਕੰਮ ਤੋਂ ਜਦ ਵਾਪਸ ਆਇਆ ਤੇ ਮੰਮੀ ਕਹਿੰਦੇ ਕਿ ਇਹ ਸਵੇਰ ਦੀ ਜਿਹੜੀ ਬਹਿਸ ਹੋਈ ਤੇਰੇ ਸਾਹਮਣੇ, ਉਹ ਉਸ ਤੋਂ ਬਾਅਦ ਇਹਨੇ ਕੋਈ ਕੰਮ ਕੁਮ ਨਹੀਂ ਕੀਤਾ। ਮੈਂ ਕਿਹਾ ਚਲੋ ਕੰਮ ਨਹੀਂ ਕੀਤਾ। ਫਿਰ ਮੈਂ ਗੁੱਸੇ 'ਚ ਉਹਨੂੰ ਬੋਲਣ ਲੱਗਾ, ਮੈਂ ਗਾਲਾਂ ਕੱਢੀਆਂ, ਮਾਰਿਆ ਨਹੀਂ, ਬਸ ਗਾਲਾਂ ਹੀ ਕੱਢੀਆਂ ਉਹਨੂੰ ਤੇ ਉੱਚੀ ਉੱਚੀ ਰੋਣ ਲੱਗੀ। ਮੈਂ 5-10 ਮਿੰਟ ਦੇਖਿਆ, ਉਹ ਚੁੱਪ ਨਹੀਂ ਹੋਈ। ਫਿਰ ਉਸ ਤੋਂ ਬਾਅਦ ਮੈਂ ਉਹਦੇ ਡੈਡੀ ਨੂੰ ਫੋਨ ਕਰਤਾ। ਡੈਡੀ ਨੂੰ ਫੋਨ ਕੀਤਾ ਤੇ ਮੈਂ ਕਿਹਾ ਗੱਲ ਕਰ ਲੈ ਆਪਣੀ ਘਰ ਵਾਲੀ ਨੂੰ। ਉਹਨੇ ਗੱਲ ਨਹੀਂ ਕੀਤੀ। ਉਹਦੇ ਮੇਰੇ ਸਹੁਰੇ ਨੇ ਉਹਦੀ ਰੋਣ ਦੀ ਆਵਾਜ਼ ਸੁਣੀ, ਉਸ ਤੋਂ ਬਾਅਦ ਉਹਨੇ ਫੋਨ ਕੱਟਤਾ। ਫੋਨ ਕੱਟਣ ਤੋਂ ਬਾਅਦ ਉਹਨਾਂ ਨੇ ਮੈਨੂੰ ਬੈਕ ਕਾਲ ਕੀਤੀ, ਬੈਕ ਕਾਲ ਮੈਂ ਚੱਕੀ ਨਹੀਂ। ਮੈਂ ਕਿਹਾ ਜਦ ਮੇਰੇ ਨਾਲ ਚੱਜ ਤਰੀਕੇ ਨਾਲ ਨਾ ਕਦੇ ਗੱਲ ਕੀਤੀ ਹੈ, ਨਾ ਕਰੂਗਾ ਮੇਰੇ ਨਾਲ, ਮੈਂ ਤਾਂ ਗੱਲ ਨਹੀਂ ਕੀਤੀ ਉਹਦੇ ਨਾਲ। ਮੈਂ ਗੱਲ ਨਹੀਂ ਕੀਤੀ। ਫਿਰ ਉਹਨੇ ਮੇਰੇ ਕਿਰਾਏਦਾਰ ਨੂੰ ਫੋਨ ਕੀਤਾ ਕਿ ਮੇਰੀ ਗੱਲ ਕਰਾ ਦੇ। ਉਹਦਾ ਜਿਹੜਾ ਸਾਡਾ ਜਿਹੜਾ ਕਿਰਾਏਦਾਰ ਆ, ਉਹਨਾਂ ਦਾ ਰਿਸ਼ਤੇਦਾਰ ਹੀ ਹੈ। ਉਹਨਾਂ ਨੂੰ ਫੋਨ ਕੀਤਾ ਕਿ ਮੇਰੀ ਕੁੜੀ ਨਾਲ ਗੱਲ ਕਰਾ। ਉਹਨੇ ਗੱਲ ਕਰਾਈ, ਉਹਨੇ ਤਾਂ ਵੀ ਨਹੀਂ ਗੱਲ ਕੀਤੀ। ਮੇਰੇ ਨਾਲ ਗੱਲ ਹੋਈ ਹੈ ਉਹਦੀ, ਮੇਰੇ ਨਾਲ ਗੱਲ ਹੋਈ ਹੈ ਕਿ ਕੀ ਗੱਲ ਹੋਈ ਹੈ। ਮੈਂ ਕਿਹਾ ਕੋਈ ਉਹਦਾ ਡਰਾਮਾ ਵਾ ਹਮੇਸ਼ਾ ਦਾ, ਕੋਈ ਕੰਮ ਕੁੰਮ ਨਹੀਂ ਕਰਦੀ ਵੀ ਇਹ ਰੋਈ ਜਾ ਰਹੀ ਹੈ ਆ, ਹਰ ਹਫਤੇ ਹੁੰਦੀ ਰਹਿੰਦੀ ਹੈ, ਕੁਛ ਨਾ ਕੁਛ ਵੈਸੇ ਹੀ ਹੁੰਦੀ ਰਹਿੰਦੀ ਹੈ। ਕਹਿੰਦੇ ਅੱਛਾ ਇੱਦਾਂ ਗੱਲ ਹੈ। ਫੋਨ ਕੱਟਿਆ ਜੀ, 10 ਮਿੰਟ ਬਾਅਦ ਘਰੇ ਆ ਗਏ। ਘਰੇ ਆਉਂਦੇ ਸਾਰੀ ਇੱਥੇ ਉਹਨਾਂ ਨੇ ਡਾਂਗ ਡੂੰਗ ਲੁਕੋਈ ਆ ਉੱਧਰ ਸਾਈਡ 'ਤੇ।
ਕੌਣ ਕੌਣ ਆਇਆ ਸੀਗਾ ਤੁਹਾਡੇ ਘਰੇ ਜਦੋਂ ਹਮਲਾ ਹੋਇਆ ਤੁਹਾਡੇ?
ਦੋ ਸਾਲੇ ਮੇਰੇ, ਸੱਸ ਸਹੁਰਾ ਤੇ ਪੰਜ ਛੇ ਜਣੇ ਹੋਰ ਸੀਗੇ ਜਿਹੜੇ ਮੈਂ ਦੇਖੇ ਨਹੀਂ। ਉੱਧਰ ਸਾਈਡ ਦੇ ਮੋਟਰਸਾਈਕਲ ਲੱਗੇ ਸੀ, ਉਹਨਾਂ ਨੇ ਆਪਣੇ ਮੋਟਰਸਾਈਕਲ ਗਲੀ 'ਚ ਸਾਡੇ ਕੈਮਰੇ ਨਿਗਰਾਨੀ 'ਚ ਲੱਗੇ ਸੀਗੇ।
ਅੱਛਾ, ਤੇ ਫਿਰ ਉਹਨਾਂ ਨੇ ਕਿ ਕੋਈ ਹਥਿਆਰ ਵੀ ਲੈ ਕੇ ਆਏ ਸੀ ਜਿਹੜਾ ਹਮਲਾ ਕੀਤਾ?
ਬਾਕੀ ਹਥਿਆਰ ਜੀ ਕੋਈ ਜ਼ਿਆਦਾ ਉਹ ਸੋਟੀ ਤੇ ਡਾਂਗ ਸੀ ਉਹਨਾਂ ਨੇ, ਤੇ ਇੱਕ ਉਹ ਚੁਗਾਠ ਸੀਗੀ, ਉਹ 'ਚ ਕਿੱਲ ਲੱਗੇ ਹੋਏ ਸੀਗੇ, ਉਹ ਜਿਹੜੇ ਮੇਰੇ ਡੈਡੀ ਦੇ ਮਾਰੇ ਸਿਰ 'ਤੇ ਉਹਨਾਂ ਨੇ।
ਅੱਛਾ, ਇਹ ਜਿਹੜੇ ਸਿਰ ਤੇ ਸੱਟਾਂ ਲੱਗੀਆਂ, ਉਹ ਇਹ ਮਾਰੀਆਂ ਤੁਹਾਡੇ?
ਸਿਰ 'ਤੇ ਕਿੱਲ ਲੱਗੇ, ਹਾਂ, ਚੁਗਾਠ ਦੇ ਵਿੱਚ ਕਿੱਲ ਲੱਗੇ ਹੋਏ ਸੀਗੇ।
ਅੱਛਾ, ਤੇ ਫਿਰ ਤੁਸੀਂ ਜਿਹੜਾ ਮਤਲਬ ਕਟਾਈ ਹੈ ਸਾਰੀ?
MR ਕਟਾਈ ਹੈ ਜੀ।
ਅੱਛਾ, ਤੇ ਹੁਣ ਕੀ ਟਾਂਕੇ ਟੁੰਕੇ ਲੱਗੇ ਆ ਤੁਹਾਡੇ?
ਟਾਂਕੇ ਲੱਗੇ ਹੋਏ ਡੈਡੀ ਦੇ, ਤਿੰਨ ਸਾਈਡ ਤੇ ਲੱਗੇ ਨੇ, ਪੰਜ ਪੰਜ ਟਾਂਕੇ ਤਿੰਨ ਸਾਈਡ ਤੇ ਲੱਗੇ ਨੇ, ਵਿਚਕਾਰ ਤੇ ਦੋ ਸਾਈਡਾਂ ਤੇ।
ਅੱਛਾ, ਤੇ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਹੈ ਵੀ ਤੁਹਾਡੇ ਘਰ ਤੇ ਆ ਕੇ ਅਟੈਕ ਕੀਤਾ ਤੁਹਾਡੇ ਸਹੁਰਿਆਂ ਨੇ?
ਪ੍ਰਸ਼ਾਸਨ ਗਏ ਸੀ ਉਹਨਾਂ ਕੋਲ ਜੀ, ਉਹਨਾਂ ਨੂੰ ਵੀਡੀਓ ਵੀ ਦਿਖਾਈ ਹੈ। ਉਹ ਕਹਿੰਦੇ ਤੁਹਾਡੇ ਤੋਂ ਪਹਿਲਾਂ ਉਹਨਾਂ ਨੇ ਪਰਚਾ ਤੁਹਾਡਾ ਦਰਜ ਕਰਾਉਣਾ ਵਾ ਤੇ ਦੋਨਾਂ ਦੇ ਪਰਚੇ ਪੈਣੇ ਦੋਨਾਂ ਦੇ ਤੁਹਾਡੇ। ਮੈਂ ਕਿਹਾ ਸਾਡੇ ਤਾਂ ਘਰੇ ਆ ਕੇ।
ਕਿਸ ਬਿਹਾਫ ਤੇ ਕਹਿ ਰਹੇ ਹੋ ਵੀ ਪਰਚਾ ਹੋਣਾ, ਕਿਉਂਕਿ ਤੁਹਾਡੇ ਤਾਂ ਘਰ ਦੇ ਅੰਦਰ ਆ ਕੇ ਤੁਹਾਡੇ ਤੇ ਅਟੈਕ ਕੀਤਾ ਗਿਆ ਵਾ?
ਉਹ ਤਾਂ ਕਹਿੰਦੇ ਜੀ ਕਿ ਉਹ ਕੁੜੀ ਵਾਲੇ ਹੈਗੇ ਆ, ਉਹਨਾਂ ਨੇ ਵੀ ਆਪਣਾ ਪਰਚੇ ਦਰਜ ਕਰਾਉਣਾ ਹੀ ਕਰਾਉਣਾ ਵਾ।
ਅੱਛਾ ਜੀ। ਅੱਛਾ ਜੀ।
ਤਾਂ ਕਰਕੇ।
ਮਤਲਬ ਮੇਰੀ ਸੱਸ ਹੈਗੀ ਆ ਜਿਹੜੀ, ਘਰ ਵਾਲੇ ਜਿੱਦਾਂ ਆਉਂਦੇ ਘਰੇ ਉੱਦਾਂ ਹੀ ਮਤਲਬ ਘਰ ਦੀ ਸਾਰੀ ਗੱਲ ਦੱਸਦੇ ਵੀ ਇਹ ਰੋਟੀ ਨਹੀਂ ਬਣਾਉਂਦੀ ਹੈ, ਕੁਛ ਨਹੀਂ ਕਰਦੀ, ਸਾਰਾ ਦਿਨ ਸੁੱਤੀ ਰਹਿੰਦੀ ਹੈ ਅਤੇ ਇਹ ਸਾਰਾ ਕੰਮ ਮੈਂ ਕਰਦੀ ਹਾਂ, ਨਿਆਣੇ ਵੀ ਮੈਂ ਸਾਂਭਦੀ ਹਾਂ, ਇਹ ਕੁਛ ਨਹੀਂ ਕਰਦੀ ਹੈਗੀ ਆ, ਸੁੱਤੀ ਰਹਿੰਦੀ।
ਹੂੰ ਹੂੰ ਹੂੰ
ਪਰ ਲੇਕਿਨ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ ਆ।
ਅੱਛਾ।
ਪਰ ਉਹ ਮੈਨੂੰ ਉਲਟਾ ਕੁਟਵਾਉਣ ਵਾਸਤੇ ਕਹਿੰਦੇ ਆ ਵੀ ਇਹ ਕੁਛ ਨਹੀਂ ਕਰਦੀ, ਪਰ ਕਰਦੀ ਮੈਂ ਹੀ ਆ ਸਾਰਾ ਕੁਛ, ਰੋਟੀ ਵੀ ਮੈਂ ਹੀ ਬਣਾਉਣੀ ਆ, ਕੱਪੜੇ ਵੀ ਧੋਣੇ, ਨਿਆਣੇ ਨੂੰ ਵੀ ਦੇਖਣਾ, ਮਾੜਾ ਸਭ ਕੁਛ ਕਰਨ ਤੋਂ ਬਾਅਦ ਕਹਿ ਦਿੰਦੇ ਸਿੱਧਾ ਹੀ ਝੂਠ ਵੀ ਇਹ ਕੁਛ ਨਹੀਂ ਕਰਦੀ ਹੈਗੀ, ਮੈਂ ਕੀਤਾ ਹੋਇਆ ਸਾਰਾ ਕੁਛ।
ਹੂੰ ਹੂੰ
ਅੱਛਾ, ਹੁਣ ਜਿਹੜੀ ਕੁੱਟਮਾਰ ਹੋਈ ਹੈ ਪਰਸੋਂ ਦੀ, ਪਰਸੋਂ ਦਾ ਕੀ ਮਾਮਲਾ? ਇਸੇ ਗੱਲ ਨੂੰ ਲੈ ਕੇ ਹੋਇਆ ਕਿ ਰੋਟੀ ਪਾਣੀ ਨਹੀਂ ਬਣਾਉਂਦੀ?
ਹਾਂਜੀ। ਹਾਂਜੀ।
ਉਹਦੇ
ਪਰ ਦੁਪਹਿਰੇ ਮੈਂ ਵੀ ਰੋਟੀ ਪਾਣੀ ਵੀ ਬਣਾਈ ਸੀ। ਸ਼ਾਮੀ ਮਾੜਾ ਕੰਮ ਸੱਸ ਨੇ ਕਿਹਾ ਵੀ ਮੈਂ ਘਿਓ ਬਣਾਉਣਾ, ਤੇ ਘਿਓ ਬਣਾਉਂਦੇ ਬਣਾਉਂਦੇ ਉਹਨਾਂ ਨੇ ਸਬਜ਼ੀ ਬਣਾ ਲਈ, ਤੇ ਘਰ ਵਾਲਾ ਆਇਆ, ਉੱਦਾਂ ਹੀ ਕਹਿੰਦੇ ਵੀ ਇਹਨੇ ਸਬਜ਼ੀ ਨਹੀਂ ਬਣਾਈ, ਮੈਂ ਅੱਜ ਰੋਟੀ ਬਣਾਈ ਆ, ਇਹਨੇ ਕੁਛ ਨਹੀਂ ਕੀਤਾ ਹੈਗਾ। ਉਹ ਕਹਿੰਦੇ ਕਿ ਵੀ ਤੂੰ ਨਹੀਂ ਕੁਛ ਕੀਤਾ, ਬਸ ਇੰਨੇ 'ਚ ਕੁੱਟਣ ਲੱਗ ਗਏ ਮੈਨੂੰ।
ਕਹਿਣ ਦਾ ਮਤਲਬ ਤੁਹਾਡੀ ਜਿਹੜੀ ਸੱਸ ਹੈ, ਉਹੀ ਤਾਂ ਜਿਹੜੇ ਤੁਹਾਡੇ ਹਸਬੰਡ ਆ, ਉਹਨੂੰ ਕਹਿੰਦੇ ਵੀ ਕੰਮ ਨਹੀਂ ਕਰਦੀ ਆ ਕੇ। ਇਸ ਗੱਲ ਨੂੰ ਲੈ ਕੇ ਜਿਹੜਾ ਤੁਹਾਡੇ ਨਾਲ ਲੜਦਾ ਹੈ। ਤੇ ਇਸ ਪਹਿਲਾਂ ਵੀ ਕਦੇ ਇਹ
ਪਹਿਲਾਂ ਨਹੀਂ, 7 ਸਾਲ ਹੋ ਗਏ ਇੱਦਾਂ ਹੀ ਕਰਦੇ ਨੇ।
ਅੱਛਾ, ਲਗਾਤਾਰ?
ਹਾਂਜੀ।
ਅੱਛਾ, ਇਸ ਤੋਂ ਪਹਿਲਾਂ ਵੀ ਕਦੀ ਤੁਹਾਡੇ ਇੱਦਾਂ ਲੜਾਈ ਝਗੜਾ ਹੋਇਆ ਜਿੱਦਾਂ ਹੁਣ ਅੱਜ ਹੋਇਆ ਵਾ?
ਹਾਂਜੀ। ਹਾਂਜੀ।
ਤੇ ਤੁਸੀਂ ਪ੍ਰਸ਼ਾਸਨ ਤੋਂ ਇਤਲਾਹ ਨਹੀਂ ਦਿੱਤੀ ਉਹਨਾਂ ਨੂੰ ਤੇ ਕੋਈ ਫੈਸਲਾ ਨਹੀਂ ਹੋਇਆ ਇਸ
ਨਹੀਂ। ਨਹੀਂ, ਫੈਸਲਾ ਇੱਦਾਂ ਹੀ ਕਹਿ ਕੇ ਲੈ ਜਾਂਦੇ ਆ ਵੀ ਅਸੀਂ ਚੰਗੀ ਤਰ੍ਹਾਂ ਰੱਖਾਂਗੇ ਕੁੜੀ ਨੂੰ, ਵੀ ਸਭ ਕੁਛ ਦੇਵਾਂਗੇ ਲਵਾਂਗੇ, ਕੋਈ ਪਰੇਸ਼ਾਨੀ ਨਹੀਂ ਕਰਾਂਗੇ ਤੁਹਾਡੀ ਕੁੜੀ ਨਾਲ।
ਉਹਨਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਜਦੋਂ ਮੁੰਡੇ ਨੇ ਕਿਹਾ ਕਿ ਮੈਂ ਘਰੇ ਆਇਆ, ਕੁੜੀ ਜਿਹੜੀ ਸੁੱਤੀ ਹੋਈ ਸੀ, ਮੈਂ ਕਿਹਾ ਕੰਮ ਨਹੀਂ ਕਰਦੀ ਪਈ। ਮੇਰੀ ਗੱਲ ਸੁਣੋ, ਤੇ ਇੱਕ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਫੋਨ ਕਰਕੇ ਤੁਸੀਂ ਸੱਦਿਆ ਤਾਂ ਉਸ ਤੋਂ ਬਾਅਦ ਜਿਹੜਾ ਆ ਕੇ ਹਮਲਾ ਕੀਤਾ ਉਹਨਾਂ ਨੇ।
ਮੈਂ ਸੁੱਤੀ ਨਹੀਂ ਸੀਗੀ। ਮੈਂ ਸਹੁੰ ਵੀ ਖਾਣ ਨੂੰ ਤਿਆਰ ਆ, ਮੈਂ ਫੋਨ ਨਹੀਂ ਕੀਤਾ। ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਕੋਈ ਕੰਮ ਨਹੀਂ ਕੀਤਾ। ਮੈਂ ਕਿਹਾ ਮੈਂ ਕੀਤਾ। ਕਹਿੰਦੇ ਤੂੰ ਜ਼ਿਆਦਾ ਨਾ ਬੋਲ, ਮੈਂ ਤੈਨੂੰ ਹੁਣੇ ਮਾਰ ਦਾਂਗਾ, ਤੂੰ ਜਿੰਨਾ ਬੋਲੇਂਗੀ ਮੈਂ ਤੈਨੂੰ ਮਾਰਾਂਗਾ। ਮੈਂ ਇਸ ਤੋਂ
ਕੀ ਇਨਸਾਫ ਦੀ ਮੰਗ ਕਰਦੇ ਆ?
ਮੈਨੂੰ ਬਸ ਇਹੀ ਇਨਸਾਫ ਚਾਹੀਦਾ, ਮੇਰੇ ਦੋਨੋਂ ਨਿਆਣੇ ਰੱਖੇ ਹੋਏ ਇਹਨਾਂ ਨੇ।
ਦੋਨੇ ਨਿਆਣੇ ਰੱਖੇ ਹੋਏ ਇਹਨਾਂ ਨੇ?
ਹਾਂਜੀ।
ਨਹੀਂ, ਹੁਣ ਤੁਸੀਂ ਇੱਥੇ ਆਏ, ਹੁਣ ਕੀ ਕਹਿੰਦੇ ਆ? ਕੀ ਗੱਲਬਾਤ ਹੋਈ ਹੈ, ਕੁਝ ਹੋਈ ਹੈ?
ਉੱਥੇ ਮਾਰ ਧਾੜ ਹੋਈ ਸੀ, ਉਸ ਤੋਂ ਬਾਅਦ ਕੁਛ ਨਹੀਂ ਹੋਇਆ, ਪਰ ਹੁਣ ਮੈਂ ਉਹਨਾਂ ਕੋਲ ਨਹੀਂ ਜਾਣਾ।
ਠੀਕ ਹੈ। ਬ੍ਰਦਰ, ਕੀ ਨਾਮ ਹੈ ਤੁਹਾਡਾ?
गोपाल, गोपाल साहब।
तो क्या हुआ क्या है जो आपके बेटे के जो ससुराल वाले आए हैं और आप पर अटैक किया गया?
वही है जो रात में रो रहा था, ये थोड़ा ऊंचा होकर बोले, ऊंचा होकर बोले, बस वो रोना शुरू कर दिए। वही फ़ोन लगाए उसको, फ़ोन लगा के और कह रहे थे कि मतलब कि जे अपने ਕੁੜੀ ਨਾਲ ਗੱਲ कर लो, समझा दो, तो मतलब कि जे ऐसे कर रहे हैं, बस यही बात हुए। वही सब फ़ोन लगा दिया, फ़ोन लगाया, गल बात हुआ, ठीक है। फ़ोन लगाया, गल बात हुआ, फिर मतलब कि हम लोग सो गए, रोटी पानी खा गए, सब सो गए। अभी चल गए कोठे, मैं भी कोठे चल गया, मैं भी सो रहे थे, वो भी चल गया, बच्चे भी चल गए सोए। वो आया, मतलब कि खुलवाया दरवाजे, दरवाज़ा खोले, हम बेड पर सोए थे ਥੱਲੇ, खोले दरवाजे, बस घुसते के साथ हमला कर दिए। एक हम गेट खोले, पौड़ी से नीचे आ रहे थे कोठे से, वहाँ से पौड़ी से नीचे आए खींच के सारे, मतलब तीनों चार जने पाँच जने मार के मतलब कूटने लगा हमको भी, इसको भी, घर वाले के भी कूटना शुरू कर दिया। अंदरे में, अंदरे पहले कूटा पहले, फिर बाहर मतलब निकला, उसकी ਕੁੜੀ भी घर वाली धक्के मार रहे, मेरी घर वाली के, मेरी बहू भी। फिर बाहर निकले, बाहर निकले, देख रहे हैं कि फिर मारा पीटी शुरू कर दिए ये लोग ने।
ਮਾਮੂਲੀ ਜੀ ਗੱਲ ਨੂੰ ਲੈ ਕੇ ਐਡਾ ਵਿਵਾਦ ਹੋ ਗਿਆ ਕਿ ਪੁਰਾਣੀ ਕੋਈ ਰੰਜਿਸ਼ ਚੱਲਦੀ ਵੀ ਹੈ?
ਇਤਨਾ कोई पुरानी गल नहीं है।
अच्छा जी।
बस।
और घर में आकर हमला
अब आया, बस हमला कर दिया।
तो और किस किस के चोटें आई हैं और कितने आदमी थे जिन्होंने आप पर हमला किया ये?
चार जने तो मेरे सामने से, दो मुंडा, एक उसका पीओ, एक उसकी घरवाली, एक उसकी कुड़ी भी उसी के नाल हो गए, मेरे बहू भी उसी के नाल हो गए, वो भी कुटना पिटना शुरू कर दिए।
अच्छा जी।
पांच जने हो गए, बाकी और थे हम देखे नहीं।
अच्छा, घर में अंदर आके हमला किया या बाहर बुलाया आपको?
नहीं, अंदर जाके दरवाजा खुलवा के हमला किया।
तो उसकी कोई सीसीटीवी वगैरह आई है, कोई वीडियो वगैरह आई है कोई?
वीडियो आई है, वीडियो की ना, वीडियो आई है।
आपके अलावा और आपके बेटे के अलावा और किस किस को चोटें आई हैं, आपको मारा घर में आके?
हमको मारे हैं, इसको मारे हैं, घर वाले के मारे हैं।
अच्छा।
बस हम लोग तीन जन हैं।
ठीक है, तो पुलिस प्रशासन को आपने इतला दी है इसकी, बताया उनको कि हमारे घर पे हमला हुआ?
हाँ, जाके रिपोर्ट लिखा है।
तो उन्होंने क्या कार्रवाई की है अभी तक?
उन्होंने करवाए, कल इसको भेजे थे तो बोले कि वो भी रिपोर्ट अरे, पर्चा कटवाया है वहाँ सिविल जाके, दोनों के इकट्ठे आवेगा तब मतलब कि बुलावा जाएगा फोन करके।
ਜੀ ਸਰ, ਇੱਕ ਮਾਮਲਾ ਗੁਰਮੇਲ ਪਾਰਕ ਦਾ ਦੱਸਿਆ ਜਾ ਰਿਹਾ ਹੈ, ਕਹਿੰਦੇ ਕਿ ਪਰਸੋਂ ਦੇਰ ਰਾਤ ਇੱਕ ਘਰ ਦੇ ਵਿੱਚ ਹਮਲਾ ਹੋਇਆ ਸੀ, ਕੀ ਕਾਰਨ ਕੀ ਹੈ ਸਰ?
ਇਹਦਾ ਜੀ ਇਹ ਹਸਬੈਂਡ ਵਾਈਫ ਦਾ ਲੜਾਈ ਝਗੜਾ ਸੀ ਆਪਸ ਦੇ ਵਿੱਚ, ਤੇ ਪਹਿਲਾਂ ਵੀ ਇੱਕ ਦੋ ਵਾਰੀ ਇਹਨਾਂ ਡਿਸਪਿਊਟ ਆਪਸ 'ਚ ਹੋਇਆ ਉਹਨਾਂ ਦੇ ਦੱਸਣ ਮੁਤਾਬਕ, ਤੇ ਜਿਸ ਤੇ ਕਿ ਲੜਕੇ ਦੇ ਸਹੁਰੇ ਪਰਿਵਾਰ ਵੱਲੋਂ ਉਹਨਾਂ ਦੇ ਘਰ ਆ ਕੇ ਕੁੱਟਮਾਰ ਕੀਤੀ ਗਈ ਹੈ ਉਹਨਾਂ ਦੀ।
ਸਰ, ਕਿਹਾ ਜਾ ਰਿਹਾ ਸੀ ਕਿ ਚਾਰ ਤੋਂ ਪੰਜ ਨੌਜਵਾਨ ਆਏ ਸੀ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ।
ਹਥਿਆਰ ਤਾਂ ਉਹਨਾਂ ਨੇ ਨਹੀਂ ਦੱਸਿਆ, ਡੰਡੇ ਦੱਸੇ ਕਿ ਡੰਡਿਆਂ ਦੇ ਨਾਲ ਆਏ ਸੀ, ਤੇ ਪੰਜ ਤੋਂ ਛੇ ਹੈਗੇ ਸੀ। ਉਹਦਾ ਸੱਸ ਸੀ, ਆਪਣਾ ਸਹੁਰਾ ਤੇ ਉਹਨਾਂ ਦੇ ਸਾਲਾ ਸਾਹਿਬ ਤੇ ਨਾਲ ਇੱਕ ਦੋ ਅਨਨੋਨ ਬੰਦੇ ਹੋਰ ਸੀ।
ਤੇ ਸਰ, ਕੁਝ ਪਤਾ ਲੱਗਿਆ ਵੀ ਇਹ ਕਾਰਨ ਕੀ ਸੀ ਲੜਾਈ ਦਾ ਆਖਿਰਕਾਰ?
ਕਾਰਨ ਜੋ ਉਹਦਾ ਦੱਸਣ ਮੁਤਾਬਕ ਤਾਂ ਇਹੀ ਹੈ ਕਿ ਕੋਈ ਘਰੇਲੂ ਕੋਈ ਲੜਾਈ ਝਗੜਾ ਹੋਣਾ ਹੈ ਤੇ ਬੱਚੀ ਨੇ ਆਪਣੇ ਸਹੁਰੇ ਪਰਿਵਾਰ ਨੂੰ ਫੋਨ ਕਰਤਾ, ਤੇ ਜਿਸ ਦੇ ਆਏ ਹੋਣੇ ਕਹਿਣ ਤੇ ਗੱਲਬਾਤ ਕਰਨ ਆਏ ਹੋਣੇ, ਤੇ ਜਿਸ ਦੌਰਾਨ ਉਹਨਾਂ ਦੀ ਲੜਾਈ ਝਗੜਾ ਆਪਸ 'ਚ ਹੋ ਗਿਆ।
ਜਿਹੜੇ ਨੌਜਵਾਨ ਆਏ ਸੀਗੇ ਨਾਲ, ਉਹਨਾਂ ਦਾ ਕੀ ਨਾਮ ਹੈ, ਕਿੱਥੇ ਦੇ ਰਹਿਣ ਵਾਲੇ?
ਉਹ ਜਾਂ ਅਨਨੋਨ ਹੈ ਜੀ, ਉਹ ਦੌਰਾਨੇ ਤਫਤੀਸ਼ ਪਤਾ ਲੱਗੂਗਾ।
ਤੇ ਸਰ, ਇਹ ਵੀ ਇੱਕ ਘਰ ਦੇ ਵਿੱਚ ਆ ਕੇ ਬਜ਼ੁਰਗ ਜਿਹੜੀ ਮਾਂ ਨੂੰ ਕੁੱਟਣਾ ਤੇ ਮੁੰਡੇ ਨੂੰ ਕੁੱਟਣਾ, ਸਰ ਕੀ ਬਣਦੀ ਕਾਰਵਾਈ ਜਿਹੜੀ ਇਹਨਾਂ ਤੇ ਕੀਤੀ?
ਬਿਲਕੁਲ ਬਿਲਕੁਲ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਜੀ, ਐਮਐਲਆਰ ਦੇ ਆਧਾਰ ਤੇ ਉਹਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਠੀਕ ਹੈ।